Hello everyone, welcome to my channel ਜਿਸ ਦਾ ਨਾਮ ਹੈ Simran Punjabi. ਚੈਨਲ ਖਾਸ ਤੌਰ ਤੇ ਉਹਨਾਂ ਸਟੂਡੈਂਟ ਵਾਸਤੇ ਹੈ ਜੋ ਕਿ N T A U G C NET exam ਦੀ ਤਿਆਰੀ ਕਰ ਰਹੇ ਨੇ। ਇੱਥੇ ਆ ਕੇ ਤੁਸੀਂ ਆਪਣੇ ਐਗਜ਼ਾਮ ਦੀ ਤਿਆਰੀ ਕਰ ਸਕਦੇ ਹੋ। ਜਿੰਨੇ ਵੀ ਟੌਪਿਕ ਹੈ ਤੁਹਾਡੇ ਐਗਜ਼ਾਮ ਦੇ ਨਾਲ ਰਿਲੇਟਡ, ਸਾਰੇ ਹੀ ਤੁਹਾਨੂੰ ਇੱਥੇ ਮਿਲ ਜਾਣਗੇ। ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਨਾਲ ਦੇ ਨਾਲ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲਓ ਤਾਂ ਜੋ ਤੁਹਾਨੂੰ ਨੋਟੀਫਿਕੇਸ਼ਨ ਮਿਲਦੀ ਰਹੇ। ਲਾਈਕ ਕਰਿਓ ਵੀਡੀਓਜ਼ ਨੂੰ, ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਦੱਸਿਓ ਕਿਸ ਤਰ੍ਹਾਂ ਲੱਗਦੇ ਪਏ ਨੇ। ਕੁਝ ਵੀ ਪੁੱਛਣਾ ਹੋਵੇ, ਮੈਸੇਜ ਕਰ ਸਕਦੇ ਹੋ ਕਮੈਂਟ ਸੈਕਸ਼ਨ ਦੇ ਵਿੱਚ, ਜਾਂ ਫਿਰ ਮੇਰੀ ਈਮੇਲ ਆਈਡੀ ਦਿੱਤੀ ਹੈ ਉੱਥੇ ਅਗਰ ਕੁਝ ਵੀ ਪੁੱਛਣਾ ਹੋਵੇ। ਅਗਰ ਤੁਸੀਂ Telegram ਦੇ ਉੱਤੇ ਜੁਆਇਨ ਕੀਤਾ ਹੈ ਤਾਂ ਉੱਥੇ ਵੀ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਐਗਜ਼ਾਮ ਤੁਹਾਡਾ ਬਿਲਕੁਲ ਹੀ ਕਲੋਜ਼ ਆ ਚੁੱਕਾ ਹੈ, ਸੋ ਆਪਣੀ ਤਿਆਰੀ ਜਿਹੜੀ ਹੈ ਹੁਣ ਪੂਰੀ ਰੱਖਿਓ ਜਿਨ੍ਹਾਂ ਜਿਨ੍ਹਾਂ ਨੇ ਪੇਪਰ ਦੇਣਾ ਹੈ। ਸੋ ਮੇਰੇ ਵੱਲੋਂ ਤਾਂ ਵੀਡੀਓਜ਼ ਪੂਰੀਆਂ ਪੈ ਰਹੀਆਂ ਨੇ ਜਿਹੜੀਆਂ ਕਿ ਤੁਹਾਡੇ ਐਗਜ਼ਾਮ ਵਾਸਤੇ ਕਾਫੀ ਜ਼ਿਆਦਾ ਹੈਲਪਫੁਲ ਨੇ। ਅਗਲੇ ਸਾਲ ਜਿਹੜਾ ਇਹ ਕੋਰਸ ਲੈ ਕੇ ਆਵਾਂਗੇ ਤੇ ਜਿਨ੍ਹਾਂ ਜਿਨ੍ਹਾਂ ਨੇ ਜੁਆਇਨ ਕਰਨਾ ਹੋਏਗਾ, ਉਹ ਉਸ ਸਮੇਂ ਜੁਆਇਨ ਕਰ ਸਕਦੇ ਨੇ। ਸੋ ਟੌਪਿਕ ਜਿਹੜਾ ਸਾਡੇ ਕੋਲ ਲੋਕਧਾਰਾ ਦੇ ਨਾਲ ਰਿਲੇਟਡ, ਅੱਜ ਲੋਕਧਾਰਾ ਦੇ ਵਿੱਚ ਇਹਦੀਆਂ ਜਿਹੜੀਆਂ ਲੋਕ ਨਾਚ ਦੀਆਂ ਵੰਨਗੀਆਂ ਦੇ ਬਾਰੇ ਪੜਾਂਗੇ। ਇਸ ਤੋਂ ਪਹਿਲਾਂ ਅਸੀਂ ਇਸ ਦੇ ਵਿਸ਼ੇਸ਼ਤਾਵਾਂ ਜਾਂ ਲੱਛਣਾਂ ਦੇ ਬਾਰੇ ਪੜ੍ਹਿਆ ਸੀ। ਸੋ ਅੱਜ ਜ਼ਿਆਦਾ ਲੌਂਗ ਨਹੀਂ ਹੈਗੀ ਵੀਡੀਓ, ਸ਼ਾਰਟ ਦੇ ਵਿੱਚ ਹੈ, ਕਿਉਂਕਿ ਇਹ ਚੀਜ਼ਾਂ ਅਸੀਂ ਆਲਰੇਡੀ ਕਾਫੀ ਵਾਰ ਪੜ੍ਹ ਚੁੱਕੇ ਹਾਂ। ਸੋ ਜੋ ਜੋ ਚੀਜ਼ਾਂ ਪੜ੍ਹਾਉਣ ਵਾਲੀਆਂ, ਸਿਰਫ ਉਹ ਹੀ ਪੜ੍ਹਾਵਾਂਗੇ, ਠੀਕ ਹੈ। ਸੋ ਸਭ ਤੋਂ ਪਹਿਲਾਂ ਜਿਹੜਾ ਹੈ, ਤੁਹਾਨੂੰ ਪਤਾ ਹੈ ਕਿ ਭੰਗੜਾ ਜਿਹੜਾ ਹੈਗਾ ਇਹ ਸਾਡੇ ਪੰਜਾਬੀਆਂ ਦਾ ਜਿਵੇਂ ਕੌਮੀ ਇੱਕ ਨਾਚ ਇਹਨੂੰ ਮੰਨਿਆ ਜਾਂਦਾ ਹੈ, ਤੇ ਜਿਵੇਂ ਇਹ ਜਿਹੜਾ ਨਾਚ ਹੈ ਇਹ ਹਮੇਸ਼ਾ ਕੀ ਹੈਗਾ ਵਾ, ਰਾਸ਼ਟਰੀ ਤੇ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਹਮੇਸ਼ਾ ਮਰਦਾਂ ਦੇ ਨਾਚ ਦੇ ਨਾਲ ਰਿਲੇਟਡ ਹੀ ਰਿਹਾ ਹੈਗਾ ਵਾ। ਤੇ ਇੱਕ ਜਿਹੜਾ ਹੈਗਾ ਇਸ ਦੇ ਵਿੱਚ ਜਿਹੜਾ ਢੋਲ ਹੈ ਉਹ ਕਾਫੀ ਜ਼ਿਆਦਾ ਸਾਨੂੰ ਮਹੱਤਤਾ ਜਿਹੜੇ ਦਿੰਦੇ ਆ, ਠੀਕ ਹੈ। ਤੇ ਇਹ ਜਿਹੜਾ ਢੋਲ ਦੀ ਜਿਹੜੀ ਧਮਾਲ ਹੈਗੀ ਆ, ਉਹਦੇ ਉੱਤੇ ਇਹ ਨੱਚਣ ਵਾਲਾ ਜਿਹੜਾ ਹੈਗਾ ਏ ਇਹ ਨਾਚ ਹੈਗਾ ਵਾ। ਤੇ ਇਸ ਤੋਂ ਇਲਾਵਾ ਅਗਰ ਦੇਖਿਆ ਜਾਵੇ, ਜਿਹੜਾ ਭੰਗੜਾ ਹੈਗਾ ਏ ਇਹ ਕੀ ਹੈਗਾ ਵਾ, ਪਹਿਲਵਾਨੀ ਦੇ ਵਧੇਰੇ ਕੀ ਹੈਗਾ ਵਾ, ਨੇੜੇ ਇਹ ਰਿਹਾ ਹੈ, ਠੀਕ ਹੈ। ਇਸ ਤੋਂ ਇਲਾਵਾ ਅਗਰ ਹੋਰ ਦੇਖਿਆ ਜਾਵੇ ਤਾਂ ਇਹ ਮਰਦਾਂ ਦਾ ਨਾਚ ਹੈ। ਇਸ ਸੰਬੰਧੀ ਇਹ ਵੀ ਧਾਰਨਾ ਹੈ ਕਿ ਜਦ ਮੱਧ ਏਸ਼ੀਆ ਤੋਂ ਜਿਹੜੇ ਭਾਰਤ ਆਏ ਸੀ ਤਾਂ ਉਹਨਾਂ ਨੇ ਇੱਥੇ ਪ੍ਰਵੇਸ਼ ਕੀਤਾ ਸੀ, ਤਾਂ ਉਹਨਾਂ ਨੇ ਕੀ ਕੀਤਾ ਸੀ, ਕੁਝ ਪੱਕੇ ਹੀ ਕਬੀਲੇ ਜਿਹੜੇ ਹੈਗੇ ਸੀ ਉਹ ਪੰਜਾਬ ਦੇ ਜਿਹੜੇ ਵਾਸੀ ਬਣ ਗਏ। ਭੰਗੜਾ ਲੋਕ ਨਾਚ ਜਿਹੜਾ ਸੀ ਉਹਨਾਂ ਦੀ ਹੀ ਦੇਣ ਜਿਹੜਾ ਮੰਨਿਆ ਜਾਂਦਾ ਸੀ। ਤੇ ਇਸ ਤੋਂ ਇਲਾਵਾ ਇਹ ਵੀ ਕਿਆਸ ਕੀਤੇ ਜਾਂਦੇ ਨੇ ਕਿ ਇਹ ਜਿਹੜਾ ਭੰਗੜਾ ਸੀ ਆਰੰਭ ਵਿੱਚ ਜਿਹੜੇ ਇਹਨਾਂ ਨੇ ਸਟਾਰਟ ਕੀਤਾ ਸੀ ਜਿਨ੍ਹਾਂ ਨੇ, ਸੋ ਉਹ ਕੀ ਹੈਗਾ ਸੀ, ਭੰਗ ਪੀ ਕੇ ਕੀ ਹੈਗੇ ਸੀ, ਮਸਤ ਹੁੰਦੇ ਸੀ। ਸੋ ਇਸ ਤਰ੍ਹਾਂ ਉਹਨਾਂ ਦੇ ਨਾਮ ਤੋਂ ਵੀ ਕੀ ਨਾਮ ਪਿਆ, ਭੰਗੜਾ ਨਾਮ ਪਿਆ ਹੈਗਾ ਵਾ, ਠੀਕ ਹੈ। ਸੋ ਇਸ ਤੋਂ ਇਲਾਵਾ ਇਹ ਵੀ ਕਿਹਾ ਜਾਂਦਾ ਹੈਗਾ ਵਾ ਕਿ ਜਿਵੇਂ ਹੁਣ ਇੱਥੇ ਲਿਖਿਆ ਹੋਇਆ ਵਾ, ਭੰਗ ਤੋਂ ਭੰਗੜਾ ਇਹ ਨਿਕਲਿਆ ਸੀ। ਤੇ।
ਇਸ ਦਾ ਸੰਬੰਧ ਜਿਹੜਾ ਹੈਗਾ ਵਾ ਬਿਕਰਮੀ ਸੰਮਤ ਦੇ ਜਿਹੜਾ ਵਿਸਾਖ ਦੇ ਮਹੀਨੇ ਜਿਹੜੀ ਕਿ ਵਿਸਾਖੀ ਮਨਾਈ ਜਾਂਦੀ ਹੈ, ਉਹਦੇ ਨਾਲ ਵੀ ਰਿਲੇਟ ਕੀਤਾ ਜਾਂਦਾ ਹੈ। ਤੇ ਤੁਹਾਨੂੰ ਪਤਾ ਹੀ ਹੈ ਜਦੋਂ ਭੰਗੜਾ ਪਾਉਂਦੇ ਨੇ ਤੇ ਇਸ ਦੇ ਵਿੱਚ ਕੀ ਹੈਗਾ ਵਾ, ਪੰਜਾਬ ਦੀ ਧਰਤੀ ਦੇ ਜਿਹੜੇ ਗੁਣ ਹੈ, ਜਿਵੇਂ ਉਹਨਾਂ ਦਾ ਜੋਸ਼ੀਲਾਪਨ ਹੈ, ਉਹਨਾਂ ਦੀ ਜਵਾਨੀ ਹੈ, ਤੇ ਜੋ ਉਹਨਾਂ ਦੀਆਂ ਜਿਹੜੀਆਂ ਹਰਕਤਾਂ ਜਾਂ ਚੀਜ਼ਾਂ ਹੈ, ਉਹ ਕੀ ਹੈਗੇ ਉਹਨਾਂ ਦੇ ਜੀਵਨ ਨੂੰ ਜਿਸ ਤਰੀਕੇ ਨਾਲ ਉਹਨਾਂ ਨੇ ਜੀ ਜੀਵਿਆ ਹੈ, ਉਹਨਾਂ ਨੂੰ ਉਹ ਕੀ ਕਰਦੇ ਨੇ, ਪ੍ਰੈਜ਼ੈਂਟ ਕਰਦੇ ਨੇ। ਸੋ ਇਸ ਦੇ ਵਿੱਚ ਕੀ ਕਹਿੰਦੇ, ਜ਼ਿਆਦਾਤਰ ਇੱਕ ਉਹਨਾਂ ਦੇ ਸਰੀਰ ਜਿਹੜੇ ਹੁੰਦੇ ਨਾ, ਜਿਹੜੇ ਭੰਗੜੇ ਪਾਉਣ ਵਾਲੇ, ਉਹਨਾਂ ਦੇ ਕਾਫੀ ਜ਼ਿਆਦਾ ਇੱਕ ਗੱਠੇ ਸਰੀਰ, ਜਿਹੜੇ ਤਕੜੇ ਸਰੀਰ ਜਿਹਨਾਂ ਨੂੰ ਕਹਿੰਦੇ, ਉਹ ਹੋਣੇ ਚਾਹੀਦੇ ਨੇ। ਤੇ ਕਈ ਜਗ੍ਹਾ ਦੇ ਉੱਤੇ ਜਿਹੜੇ ਹੈਗੇ ਆ ਕਿ ਸੁੰਦਰ ਜਿਹੜੀ ਪੋਸ਼ਾਕ, ਇੱਕੋ ਜਿੱਕੀ ਜਿਹੜੀ ਮੇਨ ਭੰਗੜੇ ਦੀ ਡਰੈਸ ਹੁੰਦੀ ਜਦੋਂ ਉਹ ਪਾਏ ਜਾਂਦੇ ਨੇ ਤੇ ਉਹ ਜ਼ਿਆਦਾ ਕੀ ਲੱਗਦੀ ਨੇ, ਵਧੀਆ ਲੱਗਦੀ ਹੈਗੀ ਹੈ। ਸੈਕਿੰਡ ਇਸ ਦੇ ਵਿੱਚ ਜਿਹੜਾ ਗਿੱਧਾ ਜਾਂਦਾ ਹੈਗਾ ਹੈ, ਗਿੱਧਾ ਤੁਹਾਨੂੰ ਪਤਾ ਹੀ ਹੈ ਕਿ ਇਸਤਰੀਆਂ ਦਾ ਜਿਹੜਾ ਮੰਨਿਆ ਜਾਂਦਾ ਹੈਗਾ ਵਾ, ਭੰਗੜੇ ਦੇ ਨਾਲ ਨਾਲ ਜਿਹੜਾ ਹੈਗਾ ਵਾ ਉਹ ਇੱਕ ਗਿੱਧਾ ਨਾਮ ਹਮੇਸ਼ਾ ਮਿਲਦਾ ਹੀ ਮਿਲਦਾ ਹੈਗਾ ਵਾ। ਸੋ ਇਹ ਕੀ ਹੈਗਾ ਵਾ, ਮੇਨ ਪੰਜਾਬ ਦਾ ਹੀ ਆ ਜਾਂਦਾ ਹੈਗਾ ਵਾ। ਤੇ ਇਸ ਦੇ ਨਾਲ ਇੱਕ ਕਥਾ ਜਿਹੜੀ ਇਹ ਜੋੜੀ ਹੋਈ ਕਿ ਪੰਜਾਬ ਦੇ ਜਿਵੇਂ ਕਿਸੇ ਪਿੰਡ ਛੱਪੜ ਦੇ ਹਰ ਇੱਕ ਪੂਰਨਮਾਸ਼ੀ ਦੀ ਰਾਤ ਨੂੰ ਜਿਹੜੀਆਂ ਪਰੀਆਂ ਅਸਮਾਨ ਤੋਂ ਉਤਰ ਕੇ ਆਉਂਦੀਆਂ ਸੀ, ਉੱਥੇ ਨਾਚ ਕਰਦੀਆਂ ਸੀ। ਗਿੱਧੇ ਤੇ ਸੰਮੀ ਨਾਂ ਦੀ ਜਿਹੜੀਆਂ ਦੋ ਕੁੜੀਆਂ ਸੀ, ਉਹਨਾਂ ਨੂੰ ਇਸ ਦੀ ਜੀ ਭਿਣਕ ਪੈ ਗਈ। ਉਹਨਾਂ ਨੇ ਕੀ ਕੀਤਾ ਸੀ, ਜਿਨ੍ਹਾਂ ਨੇ ਦੇਖਿਆ ਉਹਨਾਂ ਨੂੰ ਜਿਹੜੇ ਹੈਗੇ ਸੀ ਤੇ ਕੁ ਨਾਲ ਉਹਨਾਂ ਦੇ ਕੀ ਕਹੇ ਸੀ, ਕੱਪੜੇ ਚੁਰਾ ਲਏ ਤੇ ਉਹਨਾਂ ਨੂੰ ਕਿਹਾ ਸੀ ਕਿ ਅਸੀਂ ਕੱਪੜੇ ਤਾਂ ਹੀ ਵਾਪਸ ਦੇਵਾਂਗੇ ਜੇਕਰ ਤੁਸੀਂ ਸਾਨੂੰ ਇਹ ਗਿੱਧਾ ਜਿਹੜਾ ਨਾਚ ਹੈ ਉਹ ਸਿਖਾ ਦੇਣ। ਸੋ ਜਿਹੜਾ ਗਿੱਧਾ ਹੈਗਾ ਸੀ ਇੱਧਰ ਪੈ ਗਿਆ ਤੇ ਸੰਮੀ ਇੱਕ ਨਾਮ ਜਿਹੜਾ ਹੋਰ ਅੱਗੇ ਅਸੀਂ ਪੜਾਂਗੇ, ਉਹ ਨਾਮ ਇੱਥੋਂ ਪ੍ਰਚਲਿਤ ਹੋ ਚੁੱਕੇ ਸੀ, ਠੀਕ ਹੈ। ਤੇ ਇਹ ਜਿਹੜੇ ਇੱਥੋਂ ਜਿਹੜੇ ਇਹ ਕਹਿੰਦੇ ਨਾਚ ਪ੍ਰਚਲਿਤ ਹੋਏ, ਪਰ ਅਸਲ ਜਿਹੜੇ ਕੀ ਕਹਿੰਦੇ ਨੇ, ਅਸਲ ਵਿੱਚ ਗਿੱਧੇ ਤੋਂ ਭਾਵ ਕੀ ਹੁੰਦਾ ਹੈਗਾ ਵਾ, ਹੱਥ ਨਾਲ ਵੱਜਣ ਵਾਲੀ ਜਿਹੜੀ ਹੈਗੀ ਹੈ ਤਾਲੀ ਨੂੰ ਮੰਨਿਆ ਜਾਂਦਾ, ਕਿਉਂਕਿ ਜਦੋਂ ਹੱਥਾਂ ਨਾਲ ਤਾਲੀਆਂ ਵਜਾਈਆਂ ਜਾਂਦੀਆਂ ਨੇ ਤੇ ਕੀ ਹੁੰਦਾ, ਇੱਕ ਤਾਲ ਜਿਹੜੀ ਹੈ ਇਹਦੇ ਨਾਲ ਪੈਦਾ ਹੁੰਦੀ ਹੈ, ਜੋ ਕਿ ਗਿੱਧੇ ਦੇ ਵਾਸਤੇ ਹਮੇਸ਼ਾ ਜਿਹੜੀ ਹੈਗੀ ਹੈ ਮੇਨ ਮੰਨੀ ਜਾਂਦੀ ਹੈਗੀ ਹੈ। ਤੇ ਇੱਥੇ ਅਸੀਂ ਕਿ ਪੜ੍ਹਦੇ ਹਾਂ ਕਿ ਗਿੱਧਾ ਜਿਹੜਾ ਔਰਤਾਂ ਦਾ ਹੈ, ਬਟ ਜਿਵੇਂ ਨੈਕਸਟ ਇੱਥੇ ਲਿਖਿਆ ਹੈ ਮਲਵਈ ਗਿੱਧਾ, ਉਹਨਾਂ ਵੀ ਨਾਮ ਜੁੜਿਆ ਹੋਇਆ ਵਾ। ਤਾਂ ਇਹ ਨਾਲ ਨਾਲ ਕੀ ਹੈਗਾ ਵਾ, ਮਾਲਵੇ ਦੇ ਵਿੱਚ ਮਰਦਾਂ ਦਾ ਜਿਹੜਾ ਗਿੱਧਾ ਹੈ ਉਹ ਜ਼ਿਆਦਾਤਰ ਪ੍ਰਚਲਿਤ ਰਹਿੰਦਾ ਹੈਗਾ ਵਾ। ਤੇ ਬਾਕੀ ਤੁਹਾਨੂੰ ਇਸਦੀ ਜਿਹੜੀ ਮੇਨ ਚੀਜ਼ ਪਤਾ ਹੀ ਹੈ ਕਿ ਕਿਸ ਤਰੀਕੇ ਨਾਲ ਇਹ ਪਾਇਆ ਜਾਂਦਾ ਹੈਗਾ ਵਾ। ਹਾਂ, ਇਹਦੇ ਵਿੱਚ ਢੋਲਕੀ ਜਿਹੜੀ ਹੁੰਦੀ ਹੈ ਨਾ, ਉਹ ਮੇਨ ਇਸ ਦੇ ਵਿੱਚ ਮੰਨੀ ਜਾਂਦੀ ਹੈਗੀ, ਠੀਕ ਹੈ। ਤੇ ਬਾਕੀ ਇਸ ਦੇ ਵਿੱਚ ਇਹ ਜਿਹੜਾ ਹੈਗਾ ਵਾ, ਵਿਆਹ ਸ਼ਾਦੀ ਹੋਵੇ, ਕੋਈ ਜੰਮਿਆ ਹੋਵੇ ਨਵਾਂ, ਇਸ ਤੋਂ ਇਲਾਵਾ ਕੋਈ ਵੀ ਹੋਰ ਖੁਸ਼ੀ ਦਾ ਮੌਕਾ ਹੋਵੇ, ਸਾਨੂੰ ਇਸ ਕੀ ਹੈਗਾ ਵਾ, ਇੱਕ ਮੌਕਾ ਚਾਹੀਦਾ ਹੁੰਦਾ ਵਾ ਕੁੜੀਆਂ ਨੂੰ ਗਿੱਧਾ ਪਾਉਣ ਵਾਸਤੇ। ਤੇ ਹੁਣ ਇਹਨੂੰ ਇੰਟਰਨੈਸ਼ਨਲ ਲੈਵਲ 'ਤੇ, ਨੈਸ਼ਨਲ ਲੈਵਲ ਦੇ ਉੱਤੇ ਵੀ ਹੁਣ ਜਿਹੜਾ ਲੈ ਕੇ ਜਾਂਦੇ ਨੇ, ਤਾਂ ਉਸ ਵਿੱਚ ਵੀ ਬੜੇ ਸੋਹਣੀਆਂ ਉਹਨਾਂ ਦੀਆਂ ਪੋਸ਼ਾਕਾਂ ਜਿਹੜੀਆਂ ਨੇ ਉਹ ਰਹਿੰਦੀਆਂ ਨੇ। ਨੈਕਸਟ ਇਸ ਦੇ ਵਿੱਚ ਆ ਜਾਂਦਾ ਹੈਗਾ ਵਾ ਸਾਡੇ ਕੋਲ ਮਲਵਈ ਗਿੱਧਾ। ਮਲਵਈ ਗਿੱਧਾ ਜਿਹੜਾ ਹੈਗਾ ਵਾ ਬੇਸਿਕਲੀ ਕੀ ਮੰਨਿਆ ਜਾਂਦਾ ਹੈਗਾ ਵਾ, ਕਿ ਇਹ ਜਿਹੜਾ ਹੈਗਾ ਹੈ ਮਾਲਵੇ ਦੇ ਜਿਹੜੇ ਖੇਤਰ ਹੈ ਨਾ, ਉਹਨਾਂ ਦੇ ਵਿੱਚ ਮਰਦਾਂ ਦੇ ਜਿਹੜੇ ਗਿੱਧੇ ਦੀ ਇੱਕ ਪਰੰਪਰਾ ਜਿਹੜੀ ਰਹੀ ਹੈ। ਪਹਿਲਾਂ ਤਾਂ ਅਸੀਂ ਕੀ ਕਹਿੰਦੇ ਨਾ ਕਿ ਗਿੱਧਾ ਹਮੇਸ਼ਾ ਇਸਤਰੀਆਂ ਦੇ ਨਾਲ ਰਿਲੇਟਡ ਹੈ, ਬਟ ਇੱਥੇ ਜਿਹੜਾ ਹੈਗਾ ਉਹ ਮਰਦਾਂ ਦੇ ਨਾਲ ਰਿਲੇਟਡ ਜਿਹੜੀ ਰਹੀ ਹੈ। ਤੇ ਮੇਨ ਇਸ ਦੇ ਵਿੱਚ ਕੀ ਹੈਗਾ ਵਾ, ਮਾਲਵੇ ਦੇ ਵਿੱਚ ਪ੍ਰਸਿੱਧ ਹੋਣ ਕਰਕੇ ਇਹਨੂੰ ਨਾਮ ਜਿਹੜਾ ਮਲਵਈ ਗਿੱਧਾ ਦੇ ਦਿੱਤਾ ਗਿਆ ਹੈਗਾ ਵਾ। ਤੇ ਇਸਦੇ ਜਿੰਨੇ ਵੀ ਜਿਹੜੇ ਅੰਸ਼ ਸੀ, ਉਹ ਪੁਰਾਣੀ ਪੀੜ੍ਹੀ ਦੇ ਜਿਹੜੇ ਲੋਕ ਸੀ ਉਹਨਾਂ ਦੇ ਵੱਲੋਂ ਪੇਸ਼ ਕੀਤੇ ਜਾਣ, ਮੀਨਜ਼ ਉਹਨਾਂ ਦੇ ਵੱਲੋਂ ਹਜੇ ਤੱਕ ਉਹਨਾਂ ਨੇ ਜਿਹੜਾ ਯਾਦ ਰੱਖਿਆ, ਇਸ ਕਰਕੇ ਉਹਨੂੰ ਬਾਬਿਆਂ ਦਾ ਗਿੱਧਾ ਵੀ ਜਿਹੜਾ ਹੈਗਾ ਵਾ ਕਿਹਾ ਜਾਂਦਾ ਹੈਗਾ ਵਾ, ਠੀਕ ਹੈ। ਸੋ ਇਸ ਦੇ ਵਿੱਚ ਕੀ ਹੁੰਦਾ ਹੈ, ਜਿਹੜੇ ਵਿਦਵਾਨ ਜਿਹੜੇ ਕਹਿ ਸਕਦੇ ਹੋ ਤੁਸੀਂ ਪੁਰਸ਼ ਜਿਹੜੇ ਹੁੰਦੇ ਨੇ, ਉਹਨਾਂ ਦੇ ਗਿੱਧੇ ਨੇ ਕੀ ਹੈਗਾ ਵਾ, ਔਰਤ ਤੇ ਮਰਦ ਦੇ ਵਿਚਕਾਰ ਜਿਹੜਾ ਹੈਗਾ ਵਾ ਇਹਦੇ ਵਿੱਚ ਕਾਵਿ ਸੰਵਾਦ ਵੇਖਦੇ ਹਾਂ ਕਿ ਦੋਨਾਂ ਦੇ ਵਿੱਚ ਜਿਵੇਂ ਇੱਕ ਹੁੰਦੀ ਨੀ ਆ, ਇੱਕ ਫਾਈਟ ਹੁੰਦੀ ਹੈ ਕਿਸ ਚੀਜ਼ ਦੀ, ਜਿਹੜਾ ਕਾਵਿਕ ਸੰਵਾਦ ਹੁੰਦਾ ਹੈ ਮੂੰਹ ਮੂੰਹ, ਤਾਂ ਉਹ ਚੀਜ਼ ਇਸ ਦੇ ਵਿੱਚ ਜ਼ਿਆਦਾਤਰ ਜਿਹੜੀ ਦੇਖਣ ਵਾਲੀ ਹੁੰਦੀ ਹੈ। ਤੇ ਇਹ ਚੀਜ਼ ਉੱਥੋਂ ਜਿਹੜੇ ਸ਼ੁਰੂ ਹੋਈ ਸੀ ਪਹਿਲੋਂ ਕਿ ਇਹ ਕੀ ਹੈਗੀ ਸੀ, ਇੱਕ ਸਮਾਜਿਕ ਲੋੜ ਦੇ ਵਿੱਚੋਂ ਇਹ ਪੈਦਾ ਹੋਇਆ ਸੀ ਜਿਹੜਾ ਮਲਵਈ ਗਿੱਧਾ ਸੀ। ਪਹਿਲੋਂ ਕੀ ਹੈਗਾ ਸੀ, ਜਦੋਂ ਬਰਾਤ ਆਉਂਦੀ ਸੀ ਵਿਆਹ ਵੇਲੇ ਤਾਂ ਉਹ ਕੀ ਹੈਗਾ ਸੀ, ਕਿੰਨੇ ਕਿੰਨੇ ਦਿਨ ਉੱਥੇ ਰਹਿੰਦੇ ਸੀ। ਤਾਂ ਉਸ ਸਮੇਂ ਕੀ ਹੈਗਾ ਸੀ, ਰਾਤ ਨੂੰ ਜਦੋਂ ਕੀ ਹੈਗਾ ਸੀ, ਹੁਣ ਪਤਾ ਵੀ ਹੈ ਚੋਰ ਡਾਕੂ ਉਦੋਂ ਜ਼ਿਆਦਾ ਹੁੰਦੇ ਸੀ, ਤਾਂ ਉਹਨਾਂ ਤੋਂ ਇੱਕ ਬਚਾਉਣ ਵਾਸਤੇ ਕੀ ਹੈਗਾ ਸੀ, ਰਾਤ ਨੂੰ ਲੋਕੀ ਜਗਰਾਤਾ ਜਿਹਾ ਕਰਦੇ ਸੀ ਕਿ ਜਾਗਦੇ ਸੀ। ਤਾਂ ਉਦੋਂ ਹੀ ਇਹ ਚੀਜ਼ ਜਿਹੜੀ ਹੈਗੀ ਸੀ ਕਿ ਖਾਲੀ ਬੈਠੇ ਹਾਂ, ਚਲੋ ਕੁਛ ਕਰੀਏ, ਤਾਂ ਇੱਕ ਦੂਜੇ ਨੂੰ ਕੀ ਹੈਗਾ ਸੀ ਉਹ ਇੱਕ ਜਿਵੇਂ ਕੁਐਸਚਨ ਪੁੱਟ ਕਰਨਾ, ਜਿਹੜੇ ਸੰਪਾਦਕੀ ਜਾਂ ਪ੍ਰਸ਼ਨੋਤਰੀ ਲਹਿਜਾ ਜਿਹਨੂੰ ਕਿਹਾ ਜਾਂਦਾ ਹੈ, ਬੋਲੀ ਪਾਉਂਦੇ ਨੇ ਤਾਂ ਅੱਗੋਂ ਕੀ ਹੈਗਾ ਵਾ ਉਹਦਾ ਜਵਾਬ ਵੀ ਮੰਗਦੇ ਨੇ। ਸੋ ਇਹ ਜਿਹੜੀ ਚੀਜ਼ ਇਸ ਦੇ ਵਿੱਚੋਂ ਹੀ ਜਿਹੜੀ ਹੈਗੀ ਸੀ ਨਿਕਲੀਆਂ ਸੀ। ਤੇ ਜਿਵੇਂ ਔਰਤਾਂ ਜਿਹੜਾ ਪਾਉਂਦੀਆਂ ਸੀ ਉਹਨਾਂ ਨੂੰ ਤੇ ਉਹ ਅੱਗੋਂ ਜਵਾਬ ਦਿੰਦੇ ਸੀ। ਤੇ ਇਹ ਜਿਵੇਂ ਕੀ ਹੈਗਾ ਸੀ, ਇਸ ਤਰ੍ਹਾਂ ਚੱਲਦੇ ਰਹਿਣਾ ਚੱਲਦੇ ਰਹਿਣਾ ਕੀ ਹੈਗਾ ਸੀ, ਇਹ ਗਿੱਧਾ ਜਿਹੜਾ ਹੈਗਾ ਸੀ ਇਹ ਇੱਕ ਮੇਨ ਜਿਹੜਾ ਨਿਕਲਿਆ ਇਸ ਦੇ ਵਿੱਚੋਂ। ਹੁਣ ਇਸ ਦੇ ਵਿੱਚ ਥੋੜ੍ਹਾ ਐਗਜ਼ਾਮਪਲ ਵੀ ਦਿੱਤੀ ਹੋਈ ਹੈ। ਹੁਣ ਇਸ ਦੇ ਵਿੱਚ ਇੱਕ ਹੋਰ ਚੀਜ਼ ਦੱਸੀ ਹੈ ਕਿ ਹਾੜ ਸਾਉਣ ਦੇ ਮਹੀਨੇ ਦੇ ਵਿੱਚ ਜਦੋਂ ਕੀ ਹੈਗੇ ਸੀ ਕਿਸਾਨ ਜਿਹੜੇ ਉਸ ਸਮੇਂ ਜਿਹੜੇ ਚੱਲ ਹੈ ਸੀ, ਸੋ ਉਹਨਾਂ ਦੇ ਵੱਲੋਂ ਕੀ ਕੀਤਾ ਜਾਂਦਾ ਹੈਗਾ ਸੀ ਕਿ ਜਿਹੜੇ ਬੀਜ ਪਾ ਕੇ ਵਿਹਲੇ ਹੋ ਜਾਂਦੇ ਸੀ ਤੇ ਜਿਹੜੀ ਮੀਂਹ ਜਦੋਂ ਪੈਂਦਾ ਸੀ ਤਾਂ ਉਹਦੇ ਨਾਲ ਕੀ ਹੋ ਜਾਂਦੇ ਸੀ, ਤਪਸ਼ ਜਿਹੜੀ ਸੀ ਘੱਟ ਜਾਂਦੀ ਹੈਗੀ ਸੀ। ਸੋ ਇਹਦੇ ਨਾਲ ਕੀ ਹੋ ਜਾਂਦਾ ਸੀ, ਜਦੋਂ ਫਿਰ ਰੋਟੀ ਵਗੈਰਾ ਖਾ ਕੇ ਫਿਰ ਕੀ ਹੈਗਾ ਸੀ, ਗਿੱਧੇ ਦੀ ਢਾਣੀ ਦੇ ਜਿਹੜੇ ਮੈਂਬਰ ਹੁੰਦੇ ਸੀ ਉਹ ਫਿਰ ਕੋਈ ਵੀ ਸਾਜ਼ ਲੈ ਕੇ ਖੁੱਲ੍ਹੀ ਥਾਂ 'ਤੇ ਇਕੱਠੇ ਹੋ ਜਾਂਦੇ ਸੀ। ਤੇ ਤੁਹਾਨੂੰ ਪਤਾ ਹੀ ਜਦੋਂ ਇੱਕ ਇੱਦਾਂ ਇਕੱਠਾ ਹੋਵੇ ਬਾਕੀ ਦੇ ਆਪਣੇ ਆਪ ਆ ਜਾਂਦੇ ਨੇ। ਸੋ ਇੱਥੇ ਹੀ ਉਹ ਜਿਵੇਂ ਗਾਉਣਾ ਵਜਾਉਣਾ ਸ਼ੁਰੂ ਹੋ ਜਾਂਦਾ ਸੀ, ਗਿੱਧੇ ਦੇ ਸਾਜ਼ ਜਿਹੜੇ ਸੀ ਉਹ ਹੌਲੀ ਹੌਲੀ ਜਿਹੜੇ ਹੈਗੇ ਸੀ ਉਹਨਾਂ ਦੀ ਆਵਾਜ਼ ਨਾਲ ਬਾਕੀ ਵੀ ਇਕੱਠੇ ਹੋ ਜਾਂਦੇ। ਤੇ ਇਸ ਤਰ੍ਹਾਂ ਕੀ ਹੈਗਾ ਸੀ, ਜਿਹੜਾ ਪਿੜ ਜਿਹੜਾ ਹੈਗਾ ਸੀ ਉਹ ਇਕੱਠਾ ਹੋ ਜਾਂਦਾ ਸੀ ਤੇ ਨਾਲ ਦੇ ਨਾਲ ਕੀ ਹੈਗਾ ਸੀ ਇਹ ਮੱਚਦਾ ਸੀ। ਇਹ ਤੋਂ ਨਾਲ ਹੀ ਕੀ ਹੈਗਾ ਵਾ, ਭਾਦੋ ਦੀ ਚਾਨਣੀ ਨੂੰ ਲੱਗਣ ਵਾਲੇ ਜਿਹੜੇ ਛਪਾਰ ਦਾ ਮੇਲਾ ਸੀ ਨਾ, ਕਹਿੰਦੇ ਤੋਂ ਉੱਥੋਂ ਲੈ ਕੇ ਅਗਲੇ ਚੇਤ ਦੇ ਮਹੀਨੇ ਤੱਕ ਜਿਹੜੇ ਹੈਗੇ ਸੀ।
ਇਹ ਮਾਤਾ ਰਾਣੀ ਦੇ ਜਿਹੜੇ ਮੇਲੇ ਹੁੰਦੇ ਸੀ ਨਾ, ਉੱਥੋਂ ਤੱਕ ਇਹ ਜਿਹੜਾ ਸਿਲਸਿਲਾ ਹੈਗਾ ਸੀ ਇਹ ਚੱਲਦਾ ਰਹਿੰਦਾ ਸੀ। ਹੁਣ ਮਾਲਵੇ ਦਾ ਜਿਹੜਾ ਗਿੱਧਾ ਅਗਰ ਦੇਖਣ ਨੂੰ ਮਿਲਦਾ ਜਾਂਦਾ ਹੈਗਾ, ਇਹ ਮੇਲਿਆਂ ਦੇ ਵਿੱਚ ਜ਼ਿਆਦਾਤਰ ਜਿਹੜਾ ਇੱਕ ਮਹੱਤਵਪੂਰਨ ਮੰਨਿਆ ਜਾਂਦਾ। ਇਸ ਦੇ ਵਿੱਚ ਕੀ ਹੁੰਦਾ ਸੀ, ਢੋਲਕੀ ਜਿਹੜੀ ਹੈਗੀ ਸੀ ਨਾ ਮੇਨ। ਹੁਣ ਜਿਹੜੇ ਮੇਲੇ ਲੱਗਦੇ ਸੀ ਵਿਸਾਖੀ, ਦੁਸਹਿਰਾ, ਇਹਦੇ ਵਿੱਚ ਇਹ ਤੇ ਜਿਹੜੇ ਢੋਲਕੀ ਤੋਂ ਇਲਾਵਾ ਇਸ ਦੇ ਵਿੱਚ ਹੋਰ ਸਾਜ਼ ਆ ਜਾਂਦੇ ਸੀ। ਗਿੱਧੇ ਦੇ ਇੱਕ ਘੜੇ ਵਾਲਾ, ਘੜੇ ਵਾਲਾ ਦੇ ਤਿੰਨ ਬੁਗਦੂਆਂ ਮਤਲਬ ਤੂੰਬਿਆਂ ਵਾਲੇ ਦੇ ਚਿਮਟੇ ਵਾਲੇ ਸੱਤ ਅੱਠ ਸੱਪਾਂ ਵਾਲੇ, ਇੱਕ ਬੋਲੀਆਂ ਪਾਉਣ ਵਾਲੇ ਹੁੰਦੇ ਸੀ। ਮੀਨ ਸਾਜ਼ਾਂ ਦੇ ਬਾਰੇ ਇੱਥੇ ਗੱਲ ਕੀਤੀ ਗਈ ਹੈਗੀ ਹੈ। ਨਾਲ ਤਾਰਾ ਸਰੰਗੀ ਵੀ ਆ ਜਾਂਦੇ ਸੀ। ਸਾਜ਼ ਜਿਹੜੇ ਹੈਗੇ ਸੀ, ਜਿਵੇਂ ਇੱਕ ਜਿਵੇਂ ਕਹਿ ਸਕਦੇ ਨਾ ਇੱਕ ਢਾਣੀ ਜਦੋਂ ਪੇਸ਼ ਕਰਦੀ ਸੀ, ਸਿਰਫ ਢੋਲਕੀ ਦੇ ਨਾਲ ਨਹੀਂ ਕੰਮ, ਬੁਗਦੂ ਵੀ ਆ ਗਏ, ਚਿਮਟੇ ਵੀ ਆ ਗਏ, ਤੇ ਇਹ ਜਿਹੜੇ ਹੈਗੇ ਸੀ ਸੱਪ ਜਿਹੜੇ ਹੈਗੇ ਸੀ ਉਹ ਉਹ ਵੀ ਨਾਲ ਆ ਜਾਂਦੇ ਸੀ। ਤਾਂ ਉਹਦੇ ਨਾਲ ਕੀ ਹੈਗਾ ਸੀ, ਇਕੱਠੇ ਇੱਕ ਇੱਕ ਮਿਊਜ਼ਿਕ ਜਿਹੜਾ ਵੱਜਦਾ ਸੀ ਉੱਥੇ ਇਹ ਪਾਇਆ ਜਾਂਦਾ ਸੀ। ਤੇ ਨਾਲ ਦੇ ਨਾਲ ਜਿਹੜੇ ਕਲਾਕਾਰ ਹੈਗੇ ਸੀ ਉਹ ਨਾਲ ਦੇ ਨਾਲ ਉਹਨਾਂ ਨੇ ਘੁੰਗਰੂ ਜਿਹੜੇ ਹੈਗੇ ਸੀ ਪੱਟਾਂ ਦੇ ਮੋਢੇ ਜਾਂ ਪੱ ਜਿਹੜੇ ਹੈਗੇ ਸੀ ਉਹਨਾਂ ਦੇ ਬੰਨੇ ਹੁੰਦੇ ਸੀ, ਤੇ ਜਦੋਂ ਇਸ ਤਰ੍ਹਾਂ ਦੇ ਨਾਲ ਨਾਲ ਕੀ ਹੈਗੇ ਸੀ ਇਹ ਛਣਕਦੇ ਸੀ। ਸੋ ਇਸ ਤਰੀਕੇ ਨਾਲ ਜਦੋਂ ਸਾਰੀਆਂ ਚੀਜ਼ਾਂ ਇਕੱਠੀਆਂ ਹੋ ਕੇ ਇੱਕ ਨਾ ਉਹਨਾਂ ਦੇ ਆਵਾਜ਼ ਕਰਦੀਆਂ ਸੀ, ਤਾਂ ਹੌਲੀ ਹੌਲੀ ਕੀ ਹੈਗੇ ਸੀ ਉਹ ਗਿੱਧੇ ਦੀ ਜਿਹੜੀ ਚਾ ਤਾਲ ਹੈਗੀ ਸੀ ਉਹਨੂੰ ਵੀ ਇੱਕ ਚੁੱਕਦੇ ਸੀ। ਜ਼ਿਆਦਾਤਰ ਉਹਨਾਂ ਦੇ ਕੱਪੜਿਆਂ ਦੀ ਗੱਲ ਕੀਤੀ ਜਾਵੇ, ਸਫੈਦ ਕੱਪੜੇ ਉਹਨਾਂ ਨੇ ਇੱਥੇ ਦੱਸੇ ਹੋਏ ਨੇ, ਤੇ ਬੋਲੀ ਜਾਂ ਫਿਰ ਟੋਟੇ ਇਸ ਦੇ ਵਿੱਚ ਪਾਏ ਜਾਂਦੇ ਸੀ, ਜਿਹੜੇ ਗੀਤ ਜਿਹੜੇ ਗਾਏ ਜਾਂਦੇ ਸੀ। ਹੁਣ ਜਿਹੜੇ ਵਿਸ਼ੇ ਹੁੰਦੇ ਸੀ ਘਰੇਲੂ ਹੁੰਦੇ ਸੀ, ਸਮਾਜਿਕ ਹੋ ਸਕਦੇ ਸੀ, ਜਿਹੜੀਆਂ ਲਹਿਰਾਂ ਸੀ ਜਾਂ ਫਿਰ ਛੜਿਆਂ ਦੇ ਦਿਓਰ ਭਾਬੀ ਦੇ ਮਸਲੇ। ਸੋ ਇਸ ਤਰੀਕੇ ਦੇ ਕਈ ਜਿਹੜੇ ਵਿਸ਼ੇ ਲੈ ਕੇ ਜਿਹੜੇ ਬੋਲੀਆਂ ਸੀ ਜਾਂ ਫਿਰ ਟੋਟੇ ਜਿਹੜੇ ਸੀ, ਜਿੱਥੇ ਇਹ ਨਾਲ ਸਾਜ਼ ਇੱਕ ਦੇ ਕੇ ਤੇ ਉਹ ਕੀ ਹੈਗੇ ਸੀ ਗਿੱਧਾ ਨੂੰ ਚੁੱਕਦੇ ਸੀ। ਸੋ ਇਸ ਤੋਂ ਇਲਾਵਾ ਜਿਹੜੇ ਕਿੱਸਿਆਂ ਦੇ ਬਾਰੇ ਇੱਥੇ ਗੱਲ ਕੀਤੀ ਹੈ, ਬੇਗੋ ਨਾਰ ਤੇ ਪੂਰਨ ਭਗਤ, ਹੀਰ ਰਾਂਝਾ, ਇਹਨਾਂ ਦੇ ਬਾਰੇ ਵੀ ਇਸ ਵਿੱਚ ਬੋਲੀਆਂ ਪਾਈਆਂ ਜਾਂਦੀਆਂ ਸੀ ਤੇ ਰੱਬ ਦਾ ਨਾਂ ਲੈ ਕੇ ਜਿਹੜੀ ਬੋਲੀਆਂ ਸੀ ਸ਼ੁਰੂ ਕੀਤੀਆਂ ਜਾਂਦੀਆਂ ਸੀ। ਇਸ ਤੋਂ ਇਲਾਵਾ ਨੈਕਸਟ ਸਾਡੇ ਕੋਲ ਆ ਜਾਂਦਾ ਹੈਗਾ ਵਾ ਇਹਦੇ ਵਿੱਚ ਝੂਮਰ। ਬੁਨਿਆਦੀ ਤੌਰ ਤੇ ਕੀ ਆ ਜਾਂਦਾ, ਮਰਦਾਂ ਦਾ ਵੀ ਇਹ ਇੱਕ ਲੋਕ ਨਾਚ ਮੰਨਿਆ ਜਾਂਦਾ, ਕੁਝ ਥਾਵਾਂ ਦੇ ਉੱਤੇ ਔਰਤਾਂ ਵੀ ਝੂਮਰ ਪਾਉਂਦੀਆਂ ਨੇ। ਪਾਕਿਸਤਾਨ ਦੀ ਜਿਹੜੀ ਇਹਦੇ ਨਾਮ ਦਿੱਤਾ ਹੋਇਆ ਵਾ ਮੁਸਲੀ ਜਾਤ ਦੇ ਵਿੱਚ ਕੀ ਹੈਗਾ ਸੀ, ਝੂਮਰ ਔਰਤਾਂ ਤੇ ਮਰਦ ਜਿਹੜੇ ਰਲ ਕੇ ਇਸ ਨੂੰ ਪਾਉਂਦੇ ਸੀ। ਇਹਨਾਂ ਨੂੰ ਬਲੋਚਾਂ ਦੇ ਨਾਚ ਕਰਕੇ ਵੀ ਜਾਣਿਆ ਜਾਂਦਾ ਸੀ ਤੇ ਝੂਮ ਕੇ ਇਹਨੂੰ ਨੱਚਦੇ ਸੀ, ਇਸ ਕਰਕੇ ਇਹਨੂੰ ਝੂਮਰ ਕਿਹਾ ਗਿਆ। ਤੇ ਇਹਦੇ ਨਾਲ ਵਿੱਚ ਕੀ ਹੁੰਦਾ ਸੀ ਤੇ ਦਾਇਰੇ ਮਤਲਬ ਗੋਲ ਕਤਾਰੇ 'ਚ ਘੁੰਮਣ ਕਰਕੇ ਇਹਨੂੰ ਵੀ ਝੂਮਰ ਜਿਹੜਾ ਕਿਹਾ ਗਿਆ ਸੀ। ਹੁਣ ਸੌਰੀ ਘੂਮਰ, ਕਿਉਂਕਿ ਘੁੰਮਣਾ ਜਿਹੜਾ ਹੈਗਾ ਸੀ ਉਹਦੇ ਕਰਕੇ ਇੱਕ ਗੋਲ ਕਤਾਰੇ ਦੇ ਵਿੱਚ। ਹੁਣ ਦੇਖੋ ਇਹ ਜਿਹੜਾ ਝੂਮਰ ਸੀ ਨਾ, ਇਹ ਮੇਨ ਖੇਤਰ ਇਸਦਾ ਹੈਗਾ ਸੀ ਸੰਦਲਬਾਰ ਦਾ ਇਲਾਕਾ, ਠੀਕ ਹੈ। ਇਸ ਖੇਤਰ ਦੇ ਵਿੱਚ ਜਿਵੇਂ ਹੁਣ ਮੰਟਗੁਮਰੀ, ਸ਼ੇਖੂਪੁਰਾ, ਫੈਸਲਾਬਾਦ, ਟੋਬਾ ਟੇਕ ਸਿੰਘ, ਗੁਜਰਾਂਵਾਲਾ, ਝੰਗ, ਸਰਗੋਧਾ ਇਹ ਸ਼ਾਮਲ ਸੀ। ਸੋ ਬੇਸਿਕਲੀ ਉੱਥੇ ਇਹ ਪਾਏ ਜਾਂਦੇ ਸੀ। ਨਾਲ ਦੇ ਨਾਲ ਕੀ ਹੈਗਾ, ਖੇਤਰ ਦੇ ਲੋਕਾਂ ਨੂੰ ਜੰਗਲੀ ਜਾਂ ਜਾਂਗਲੀ ਜਿਹੜਾ ਕਿਹਾ ਜਾਂਦਾ ਸੀ। ਸੋ ਝੂਮਰ ਵੀ ਜਿਹੜਾ ਹੈਗਾ ਸੀ ਅਗਰ ਦੇਖਿਆ ਜਾਵੇ ਇਹ ਆਪ ਵੀ ਨੱਚਦੇ ਸੀ। ਜਿਵੇਂ ਹੁਣ ਅਗਰ ਇੱਧਰ ਦੇਖਿਆ ਜਾਵੇ ਤਾਂ ਸਾਡੇ ਇਹ ਜਿਹੜੇ ਲੋਕੀ ਸੀ ਨਾ, ਇਹ ਕੀ ਕਰਦੇ ਹੈਗੇ ਸੀ, ਇੱਕ ਤਾਂ ਆਪ ਵੀ ਨੱਚਦੇ ਸੀ ਤੇ ਇਹ ਜਿਹੜੇ ਇਲਾਕੇ ਸੀ ਇਹਨਾਂ ਦੇ, ਕਹਿ ਸਕਦੇ ਸੀ ਕਿ ਬਹੁਤ ਹੀ ਜਿਵੇਂ ਰੇਤੀਲੇ ਇਲਾਕਿਆਂ ਦੇ ਵਿੱਚ ਆ ਜਾਂਦੇ ਸੀ, ਤੇ ਇੱਥੇ ਫਿਰ ਜਿਹੜੇ ਉਹਨਾਂ ਦੇ ਊਂਠ ਮਿਲਦੇ ਸੀ ਤਾਂ ਉਹਨਾਂ ਨੂੰ ਵੀ ਨਾਲ ਦੇ ਨਾਲ ਕੀ ਗਏ ਸੀ, ਇਹ ਨਚਾਉਂਦੇ ਸੀ। ਹੁਣ ਇੱਧਰ ਅਗਰ ਸਾਈਡ ਦੇਖੀ ਜਾਏ ਤਾਂ ਸਾਡੇ ਰਾਜਸਥਾਨ ਤੇ ਜਿਹੜੇ ਮੱਧ ਪ੍ਰਦੇਸ਼ ਹੈ, ਉੱਧਰ ਵੀ ਸਾਨੂੰ ਇਹ ਜਿਹੜਾ ਨਾਚ ਹੈਗਾ ਸੀ ਤੇ ਇਹ ਵੇਖਣ ਨੂੰ ਮਿਲਦਾ ਹੈਗਾ ਵਾ। ਤੇ ਇਹਨਾਂ ਦੀ ਜਿਹੜੀ ਟੈਕਨੀਕ ਹੈ, ਪੰਜਾਬ ਦੀ ਜਿਹੜੀ ਟੈਕਨੀਕ ਹੈ, ਉਹਨਾਂ ਤੋਂ ਥੋੜ੍ਹੀ ਜਿਹੀ ਅਲੱਗ ਮਿਲਦੀ ਹੈਗੀ ਹੈ ਮੱਧ ਪ੍ਰਦੇਸ਼ ਤੇ ਰਾਜਸਥਾਨ ਵਾਲੀ ਸਾਈਡ। ਹਾਂ, ਮੇਨ ਇਸ ਦੇ ਵਿੱਚ ਅਗਰ ਦੇਖਿਆ ਜਾਏ ਨਾ, ਵਿਸ਼ੇਸ਼ ਸਾਜ਼ ਕੀ ਹੁੰਦਾ ਵਾ, ਢੋਲ ਇਸ ਦੇ ਵਿੱਚ ਜਿਹੜਾ ਹੈਗਾ ਵਾ ਜ਼ਿਆਦਾਤਰ ਕੀ ਵਰਤਿਆ ਜਾਂਦਾ ਹੈਗਾ ਵਾ, ਠੀਕ ਹੈ। ਨਾਲ ਦੇ ਨਾਲ ਅਗਰ ਦੇਖਿਆ ਜਾਵੇ, ਜਿਹੜੇ ਪੇਸ਼ੇਵਰ ਟੋਲੀਆਂ ਹੁੰਦੀਆਂ ਸੀ, ਉਹਨਾਂ ਕੋਲ ਸਾਜ਼ ਜ਼ਿਆਦਾ ਹੋ ਜਾਂਦੇ ਸੀ। ਜਿਵੇਂ ਇਹਦੇ ਵਿੱਚ ਸਾਡੇ ਕੋਲ ਚਮਟੇ ਹੈਗੇ ਨੇ, ਸੌਰੀ, ਖੜਤਾਲਾਂ ਆ ਗਈਆਂ, ਤੂਤੀਆਂ, ਡਾਂਡੀਆਂ, ਸ਼ਹਿਨਾਈਆਂ, ਇਹਨਾਂ ਦੀ ਵਰਤੋਂ ਵੀ ਕੀਤੀ ਜਾਂਦੀ ਸੀ। ਤੇ ਗਿਣਤੀ ਇਹਨਾਂ ਦੀ ਕੋਈ ਨਹੀਂ ਹੁੰਦੀ ਸੀ, ਜਿੰਨੇ ਮਰਜ਼ੀ ਹੋ ਸਕਦੇ ਸੀ। ਗੋਲ ਦਾਇਰੇ ਦੇ ਵਿੱਚ ਇਹ ਖਲੋ ਜਾਂਦੇ ਸੀ ਤੇ ਫਿਰ ਉੱਥੇ ਜਿਹੜਾ ਹੈਗਾ ਸੀ ਇਹ ਕੀ ਹੈਗਾ ਵਾ, ਝੂਮਰ ਬੋਲਦੇ ਸੀ। ਹੁਣ ਇਸ ਤੋਂ ਇਲਾਵਾ ਨੈਕਸਟ ਸਾਡੇ ਕੋਲ ਜਿਹੜਾ ਹੈਗਾ ਵਾ ਸੰਮੀ। ਸੰਮੀ ਜਿਹੜੀ ਹੈਗੀ ਆ, ਇਹ ਵੀ ਕੀ ਹੈਗਾ ਵਾ ਸਾਡੇ ਕੋਲ ਸਮਤਾ, ਮਤਲਬ ਬਰਾਬਰ ਦੇ ਵਿੱਚ ਨੱਚਿਆ ਜਾਣ ਵਾਲਾ ਇਹ ਨਾਚ ਹੈਗਾ ਵਾ। ਗੀਤ ਦੇ ਬੋਲ ਤਾੜੀ ਤੇ ਚੁਟਕੀ ਦੀ ਇੱਕ ਬਰਾਬਰਤਾ ਨਾਲ ਕੀ ਹੈਗਾ ਵਾ ਬਣਾਉਣ ਦੇ ਵਿੱਚ ਸਹਾਈ ਹੁੰਦੇ, ਮਤਲਬ ਗੀਤ ਨਾਲ ਦੇ ਨਾਲ ਤਾੜੀ, ਨਾਲ ਦੇ ਨਾਲ ਚੁਟਕੀ। ਸੋ ਇਹ ਤਿੰਨੇ ਜਦੋਂ ਬਰਾਬਰ ਬੋਲੇ ਜਾਣ, ਇੱਕੋ ਤਰੀਕੇ ਨਾਲ ਬੋਲੇ ਜਾਣ, ਤੇ ਕੀ ਹੁੰਦਾ ਵਾ, ਇੱਕ ਰਸਮ ਜਿਹੜਾ ਬਣਦਾ ਹੈ ਤੇ ਉਹ ਸੰਮੀ ਦੇ ਵਾਸਤੇ ਜ਼ਰੂਰੀ ਹੈ। ਸੋ ਇਸ ਦਾ ਜਿਹੜਾ ਪੰਜਾਬ ਦੇ ਵਿੱਚ ਸੰਮੀ ਦਾ ਜਿਹੜਾ ਸੰਬੰਧ ਹੈਗਾ ਵਾ, ਸੰਦਲਬਾਰ ਦੇ ਜਿਹੜੇ ਇਲਾਕੇ ਸੀ ਹੁਣ ਉੱਧਰ ਸਾਈਡ ਉਹ ਉੱਥੇ ਮੰਨਿਆ ਜਾਂਦਾ ਹੈਗਾ ਵਾ। ਤੇ ਇਹ ਜਿਹੜਾ ਹੈਗਾ ਵਾ ਬੰਜਾਰਾ ਬੇਦੀ ਦੇ ਮੁਤਾਬਕ ਇਹ ਕਾਫੀ ਜ਼ਿਆਦਾ ਜਿਹੜਾ ਪੁਰਾਣਾ ਨਾਚ ਸੀ, ਔਰਤਾਂ ਅੱਗ ਦੁਆਲੇ ਜਿਹੜੇ ਇਹ ਨੱਚਦੀਆਂ ਸੀ। ਅਗਰ ਹੋਰ ਦੇਖਿਆ ਜਾਵੇ, ਇਹਦੇ ਵਿੱਚ ਸਾਨੂੰ ਦੰਤ ਕਥਾਵਾਂ ਵੀ ਮਿਲਦੀਆਂ ਹੈਗੀਆਂ ਸੀ। ਤੇ ਜਿਵੇਂ ਸੰਮੀ ਨਾਂ ਦੀ ਮੁਟਿਆਰ ਦਾ ਜਿਹੜਾ ਪ੍ਰੇਮੀ ਸੀ, ਉਹ ਕੀ ਹੈਗਾ ਸੀ, ਉਹਨੂੰ ਛੱਡ ਕੇ ਚਲਾ ਗਿਆ ਤੇ ਜਦੋਂ ਉਸਦੇ ਦੁੱਖ ਦੇ ਵਿੱਚ ਨੱਚਦੀ ਤੇ ਉਹ ਗਾਉਂਦੀ ਰਹੀ, ਤੇ ਉਸਦਾ ਜਿਹੜਾ ਪ੍ਰੇਮੀ ਸੀ ਉਸਦਾ ਨਾਮ ਕੀ ਹੈਗਾ ਸੀ, ਢੋਲਾ ਸੀ, ਠੀਕ ਹੈ। ਤੇ ਇਹ ਜਿਹੜਾ ਹੈਗਾ ਸੀ ਨਾਲ ਦੇ ਨਾਲ ਇੱਕ ਹੋਰ ਵੀ ਹੈਗਾ ਸੀ ਕਿ ਜਿਵੇਂ ਸੰਮੀ ਤੇ ਢੋਲਾ ਜਿਹੜੇ ਹੈਗੇ ਸੀ ਤੇ ਜਗੀਰਦਾਰ ਜਿਹੜੇ ਹੈਗੇ ਸੀ ਉਹਨਾਂ ਦੇ ਧੀ ਪੁੱਤਰ ਹੈਗੇ ਸੀ। ਢੋਲਾ ਜਿਹੜਾ ਸੀ ਉਹ ਸ਼ਿਕਾਰ ਖੇਡਦਾ ਸੀ ਤੇ ਸੰਮੀ ਉਹ ਦੇ ਬਾਗ ਦੇ ਵਿੱਚ ਉਹ ਜਦੋਂ ਪੁੱਜਿਆ ਤਾਂ ਦੋਨੇ ਹੀ ਪਹਿਲੀ ਨਜ਼ਰ 'ਚ ਇੱਕ ਦੂਜੇ ਦੇ ਦੀਵਾਨੇ ਹੋ ਗਏ। ਤੇ ਇੱਥੇ ਬਾਅਦ ਵਿੱਚ ਜਦੋਂ ਢੋਲਾ ਸੰਮੀ ਨੂੰ ਛੱਡ ਕੇ ਚਲਾ ਗਿਆ ਤੇ ਫਿਰ ਕੀ ਹੈਗਾ ਸੀ, ਉਹ ਉਸਦੇ ਵਿਛੋੜੇ ਦੇ ਵਿੱਚ ਇਵੇਂ ਹੀ ਨੱਚਦੀ ਤੇ ਗਾਉਂਦੀ ਰਹੀ। ਸੋ ਅਗਰ ਦੇਖਿਆ ਜਾਵੇ ਤਾਂ ਅਫਜ਼ਲ ਪਰਵੇਜ਼ ਜਿਹੜੇ ਸੀ, ਉਹਨਾਂ ਨੇ ਵੀ ਬਨ ਫੁਲਵਾੜੀ ਨਾਂ ਦੀ ਜਿਹੜੀ ਪੁਸਤਕ ਸੀ ਉਹਨਾਂ ਦੀ ਪੜ੍ਹੀ ਹੋਈ ਅਸੀਂ ਇੱਥੇ, ਤੇ ਉਹਦੇ ਵਿੱਚ ਵੀ ਪੋਠੋਹਾਰ ਦਾ ਬਹੁਤ ਹਰਮਨ ਪਿਆਰਾ ਉਹਨਾਂ ਨੇ ਮਰਦਾਂ ਦਾ ਇਹ ਨਾਚ ਜਿਹੜਾ ਇਹਨੂੰ ਦੱਸਿਆ ਗਿਆ ਵਾ, ਪਰ ਜ਼ਿਆਦਾਤਰ ਕੀ ਗਏ ਕਹਿੰਦੇ ਭੰਗੜੇ ਦੇ ਨਾਲ ਮੇਲ ਖਾਂਦਾ। ਅੱਗੋਂ ਆ ਜਾਂਦੇ ਸਾਡੇ ਕੋਲ ਲੁੱਡੀ। ਲੁੱਡੀ ਜਿਹੜੀ ਹੈਗੀ ਹੈ, ਤੁਹਾਨੂੰ ਪਤਾ ਖੁਸ਼ੀ ਦੇ ਵਿੱਚ ਜਦੋਂ ਇਹ ਪਾਈ ਜਾਂਦੀ ਹੈਗੀ ਆ, ਤੇ ਪਾਕਿਸਤਾਨ ਵਿੱਚ ਪੰਜਾਬ ਦੇ ਜਿਹੜੇ ਲੋਕ ਨਾਚਾਂ ਦੇ ਮਾਹਿਰ ਤੇ ਨਚਾਰਾਂ ਸਾਗਾ ਦਾ ਵਿਚਾਰ ਹੈਗਾ ਕਿ ਲੁੱਡੀ ਜਿਹੜੀ ਲਫ਼ਜ਼ ਹੈ ਉਹ ਕੀ ਹੈਗਾ ਵਾ, ਪੰਜਾਬੀ ਦੇ ਵਿੱਚ ਯੂਨਾਨੀ ਜ਼ੁਬਾਨ ਰਾਹੀਂ ਇਸ ਦੇ ਵਿੱਚ ਐਂਟਰ ਹੋਈ ਸੀ। ਅਰਥ ਕੀ ਹੈਗਾ ਵਾ? ਖੇਡ ਕੁੱਦ। ਸੋ ਮੇਨ ਇਹ ਜਿਹੜਾ ਹੈਗਾ ਸੀ ਨਾਚ ਦੇ ਨਾਲ ਇਹ ਵਰਡ ਜੁੜ ਗਿਆ। ਤੇ ਪਹਿਲਾਂ ਇਹ ਹੈਗਾ ਸੀ ਕਿ ਜਦੋਂ ਫੌਜ ਦੇ ਵਿੱਚ ਜੰਗ ਜਿੱਤ ਕੇ ਆਉਂਦੇ ਸੀ ਤੇ ਕੀ ਹੈਗੇ ਸੀ ਉਹ ਖੁਸ਼ੀ ਦੇ ਵਿੱਚ ਕੀ ਹੈਗਾ ਸੀ, ਲੁੱਡੀ ਪਾ ਕੇ ਉਹਨਾਂ ਦਾ ਸਵਾਗਤ ਕੀਤਾ ਜਾਂਦਾ ਸੀ। ਤੇ ਅੱਜ ਕੱਲ੍ਹ ਜਦੋਂ ਜਿੱਤ ਦੇ ਉੱਤੇ ਜ਼ਿਆਦਾਤਰ ਇਹ ਪਾਈ ਜਾਂਦੀ ਹੈਗੀ ਆ, ਤੇ ਇਸ ਕਰਕੇ ਕਹਿੰਦੇ ਪਾਕਿਸਤਾਨੀ ਪੰਜਾਬ ਤੱਕ ਹੀ ਇਹ ਸੀਮਤ ਰਿਹਾ। ਤੇ ਲੁੱਡੀ ਤੇ ਕਹਿੰਦੇ ਸੰਮੀ ਜਿਹੜੇ ਸੀ ਅਫਸਰ ਪ੍ਰਵੇਸ਼, ਉਹਨਾਂ ਦੀ ਧਾਰਨਾ ਦੇ ਮੁਤਾਬਕ ਫਰਕ ਇਹ ਹੈਗਾ ਵਾ ਕਿ ਸੰਮੀ ਨਾਚ ਦੇ ਨਾਲ ਨਾਲ ਗੀਤ ਵੀ ਗਾਏ ਜਾਂਦੇ, ਜਦਕਿ ਲੁੱਡੀ ਦੇ ਸਮੇਂ ਅਜਿਹੀ ਕੋਈ ਵਿਵਸਥਾ ਨਹੀਂ, ਮਤਲਬ ਨਾ ਉਹਦੇ ਵਿੱਚ ਗੀਤ ਨਹੀਂ ਹੋ ਸਕਦਾ। ਹਾਂ, ਇਹ ਹੈਗਾ ਵਾ ਕਿ ਉਸ ਤਰ੍ਹਾਂ ਤਾਲ ਜ਼ਰੂਰ ਹੋ ਸਕਦੀ ਹੈਗੀ ਹੈ। ਉਸ ਤੋਂ ਬਾਅਦ ਆ ਜਾਂਦਾ ਸਾਡੇ ਕੋਲ ਧਮਾਲ। ਇਹ ਜਿਹੜਾ ਹੈਗਾ ਵਾ ਇਹ ਲਹਿੰਦੇ ਪੰਜਾਬ ਦੇ ਵਿੱਚ ਵੀ ਇੱਕ ਲੋਕਪ੍ਰਿਯ ਸਾਨੂੰ ਨਾਚ ਮਿਲਦਾ ਹੈਗਾ ਵਾ। ਤੇ ਨਾਲ ਦੇ ਨਾਲ ਅਗਰ ਦੇਖਿਆ ਜਾਵੇ ਮੁਸਲਮਾਨ ਜਿਹੜੇ ਫਕੀਰ ਹੈ, ਇਹ ਉਹਨਾਂ ਦੇ ਨਾਲ ਰਿਲੇਟਡ ਰਿਹਾ ਹੈ, ਲੋਕਪ੍ਰਿਯ ਹੈ ਤੇ ਇਹਨੂੰ ਬੜੇ ਚਾਅ ਦੇ ਨਾਲ ਜਿਹੜਾ ਨੱਚਿਆ ਜਾਂਦਾ ਹੈਗਾ ਵਾ। ਕੋਈ ਵੀ ਸ਼ੈਲੀ ਦੇ ਵਿੱਚ ਨਹੀਂ ਗਾ, ਕਿਸੇ ਵੀ ਤਰੀਕੇ ਨਾਲ ਤੁਸੀਂ ਇਹ ਕਰ ਸਕਦੇ ਹੋ। ਤੇ ਇਹ ਵੀ ਨੱਚ ਕੁੱਦ ਕੇ ਜਿਹੜਾ ਹੈਗਾ ਵਾ ਇਹ ਪ੍ਰਗਟ ਕੀਤਾ ਜਾਂਦਾ। ਤੇ ਧਾਰਮਿਕ ਖੇਤਰ ਨਾਲ ਜੁੜੇ ਹੋਣ ਕਰਕੇ ਇਹਨੂੰ ਧਮਾਲ ਨਾਚ ਲੋਕ ਜੀਵਨ ਦੇ ਵਿੱਚ ਪ੍ਰਚਲਿਤ ਨਹੀਂ ਹੋ ਸਕਿਆ। ਮਤਲਬ ਇਹ ਜਿਹੜੀ ਚੀਜ਼ ਸੀ ਨਾ, ਇਹ ਸਿਰਫ ਧਾਰਮਿਕ ਵਿੱਚ ਹੀ ਰਹੀ ਹੈ, ਸਾਡੇ ਇੱਕ ਲਾਈਫ ਦੇ ਵਿੱਚ ਇਹ ਚੀਜ਼ ਨਹੀਂ ਆ ਸਕੀ, ਜਿਵੇਂ ਅਸੀਂ ਕਿਸੇ ਵੀ ਜਗ੍ਹਾ ਦੇ ਉੱਤੇ ਇਹਨੂੰ ਪਾ ਸਕਦੇ ਹਾਂ। ਧੀਰਸ ਜਿਹੜਾ ਹੈਗਾ ਹੈ, ਅਗਰ ਦੇਖਿਆ ਜਾਵੇ ਇਹ ਝੂਮਰ ਦੇ ਨਾਲ ਮਿਲਦਾ ਜੁਲਦਾ ਸਾਂਦਲਬਾਰ ਦਾ ਇੱਕ ਸਾਨੂੰ ਇੱਕ ਮਿਲਦਾ ਹੈ, ਲੋਕ ਨਾਚ ਮਿਲਦਾ ਹੈਗਾ ਵਾ। ਝੰਗ ਦੇ ਇਲਾਕੇ ਤੱਕ ਹੀ ਇਹ ਜ਼ਿਆਦਾ ਸੀਮਿਤ ਰਿਹਾ ਹੈ। ਤੇ ਸਾਂਗਾ ਜਿਹੜੇ ਸੀ ਉਹਨਾਂ ਦੇ ਮੁਤਾਬਕ ਕਿਉਂ ਜੇ ਨਾਚ ਨੂੰ ਨੱਚਣ ਵਾਲੇ ਬੜੇ ਧੀਰਜ ਦੇ ਨਾਲ ਸਹਿਜੇ ਸਹਿਜੇ ਇਹਨੂੰ ਪਾਉਂਦੇ ਸੀ, ਸੋ ਇਸ ਕਰਕੇ ਇਸ ਦਾ ਨਾਮ ਧੀਰਜ ਤੋਂ ਧੀਰਸ ਜਿਹੜਾ ਹੈਗਾ ਸੀ ਉਹ ਪੈ ਗਿਆ। ਤੇ ਢੋਲ ਦੇ ਨਾਲ ਨਾਲ ਤੂਤੀ ਜਿਹੜੀ ਹੈ ਇਸ ਦੇ ਵਿੱਚ ਸਾਜ਼ ਦੇ ਤੌਰ ਤੇ ਕੀ ਹੈਗੀ ਹੈ, ਵਰਤੀ ਜਾਂਦੀ ਹੈ। ਮੇਲਿਆਂ ਤੇ ਸਮਾਗਮਾਂ ਦੇ ਵੇਲੇ ਇਸ ਨੂੰ ਜ਼ਿਆਦਾਤਰ ਕੀ ਹੈਗਾ ਵਾ, ਨੱਚਿਆ ਜਾਂਦਾ ਹੈਗਾ ਵਾ। ਤੇ ਨਾਚ ਨਾਲ ਗਾਏ ਜਾਣ ਵਾਲੇ ਗੀਤ ਦੂਜੇ ਨਾਚਾਂ ਵਿੱਚ ਵੀ ਇਹ ਗਾ ਲਏ ਜਾਂਦੇ ਨੇ। ਇਸ ਤੋਂ ਇਲਾਵਾ ਨੈਕਸਟ ਸਾਨੂੰ ਮਿਲਦਾ ਹੈਗਾ ਵਾ ਹੁੱਲੇ ਹੁਲਾਰੇ। ਇਹ ਵੀ ਇੱਕ ਲੋਕ ਨਾਚ ਹੈ ਜੋ ਕਿ ਸਾਂਝੇ ਪੰਜਾਬ ਦੇ ਸਮੇਂ ਹਿੰਦੂ, ਸਿੱਖ, ਮੁਸਲਮਾਨ ਤੇ ਹੋਰ ਜਿਹੜੇ ਧਰਮ ਹੈ ਉਸ ਦੀਆਂ ਜਿਹੜੀਆਂ ਇਸਤਰੀਆਂ ਸੀ ਉਹ ਹੋਲੀ ਤੇ ਲੋਹੜੀ ਜਿਹੜੇ ਤਿਉਹਾਰ ਸੀ ਉਸ ਸਮੇਂ ਜਿਹੜੇ ਘੇਰੇ ਦੇ ਰੂਪ ਦੇ ਵਿੱਚ, ਗੋਲ ਕਤਾਰ ਦੇ ਰੂਪ ਵਿੱਚ ਪਾਉਂਦੀਆਂ ਸੀ। ਤੇ ਇਸ ਦਾ ਨਾਮ ਜਿਹੜਾ ਪੁਰਾਤਨ ਅਗਰ ਦੇਖਿਆ ਜਾਂਦਾ ਹੈਗਾ ਵਾ ਹਲੀਸਨ। ਤੇ ਇਸ ਲੋਕ ਨਾਚ ਦੀ ਅਗਰ ਪਰੰਪਰਾ ਦੇਖੀ ਜਾਵੇ ਤਾਂ ਇਹ ਦੇਵ ਜਿਹੜੇ ਦਾਸੀਆਂ ਸੀ ਉਹਨਾਂ ਦੇ ਨਾਲ ਇਹ ਜੁੜੀ ਹੋਈ ਹੈ। ਨੱਚਣ ਵਾਲੀ ਇਸਤਰੀਆਂ ਵਿੱਚੋਂ ਜੇਕਰ ਇੱਕ ਇਸਤਰੀ ਜਿਹੜੀ ਹੁੰਦੀ ਹੈ, ਜੋ ਇਸਤਰੀ ਮੁਦਰਾਵਾਂ ਜਿਵੇਂ ਦਿਖਾਉਂਦੀ ਹੈ ਨਾ, ਮਤਲਬ ਬੜੀ ਇੱਕ ਲਚਕੀਲੇ ਤੌਰ ਤੇ ਉੱਤੇ, ਤਾਂ ਹਰੇਕ ਤੁਕ ਦਾ ਪਹਿਲਾ ਭਾਗ ਉਚਾਰਦੀ ਤੇ ਬਾਕੀ ਜਿਹੜੇ ਪਿੱਛੇ ਹੈਗੇ ਸੀ ਉਹ ਹੁੱਲੇ ਹੁੱਲੇ ਸ਼ਬਦ ਜਿਹੜਾ ਹੈਗਾ ਸੀ ਉਹਦੇ ਨਾਲ ਉੱਚੀ ਆਵਾਜ਼ ਦੇ ਵਿੱਚ ਉਹ ਨਾ ਪ੍ਰੋਨਾਂਸ ਕਰਦੀਆਂ ਸੀ। ਤੇ ਵਿਸ਼ੇਸ਼ ਮੁਦਰਾਵਾਂ ਹੱਥਾਂ ਦੇ ਹੁਲਾਰੇ, ਲੱਕ ਮਟਕਾਉਣਾ, ਪੈਰਾਂ ਨੂੰ ਠੁਮਕਾਉਣਾ, ਤਾੜੀਆਂ ਮਾਰਨੀਆਂ ਤੇ ਤੇਜ਼ ਗਤੀ ਦੇ ਨਾਲ ਕੀ ਗਾ ਵਾ ਇਹ ਘੁੰਮਣਾ, ਇਹ ਹੁੱਲੇ ਹੁਲਾਰੇ ਦੇ ਵਿੱਚ ਦੇਖੀਆਂ ਜਾਂਦੀਆਂ ਨੇ। ਤੇ ਨੈਕਸਟ ਆ ਜਾਂਦਾ ਹੈਗਾ ਵਾ ਟਿੱਪਰੀ ਜਾਂ ਡੰਡਾਸ। ਤੇ ਇਹ ਇੱਕ ਸਟਿਕ ਡਾਂਸ ਹੈਗਾ ਵਾ, ਪਟਿਆਲਾ ਤੇ ਅੰਬਾਲਾ ਦੇ ਵਿੱਚ ਹੈਗਾ ਏ। ਮੁੰਡੇ ਕੁੜੀਆਂ ਜਿਹੜੀਆਂ ਹੈਗੀਆਂ ਵਾ ਉਹ ਕੀ ਹੈਗਾ ਵਾ ਕਿ ਹੱਥ ਜਿਹੜੇ ਸੋਰੀ ਹੱਥ ਵਿੱਚ ਜਿਹੜੇ ਡੰਡੇ ਹੁੰਦੇ ਆ ਨਾ ਫੜ ਕੇ ਤੇ ਇੱਕ ਜਿਵੇਂ ਡਾਂਡੀਆਂ ਨਹੀਂ ਖੇਡਦੇ ਗੁਜਰਾਤ ਦੇ ਵਿੱਚ, ਉਹ ਚੀਜ਼ ਆ ਜਾਂਦੀ ਹੈਗੀ। ਚੱਕਰ ਦੇ ਵਿੱਚ ਇੱਕ ਨਾਚ ਨੱਚਦੇ, ਉਹਨੂੰ ਹੀ ਤੁਸੀਂ ਲੈ ਸਕਦੇ ਹੋ। ਤੇ ਜਿਹੜੇ ਇਹ ਜਿਹੜੀਆਂ ਕੁੜੀਆਂ ਦੁਆਰਾ ਇਹ ਜਿਹੜਾ ਨਾਚ ਨੱਚਿਆ ਜਾਂਦਾ ਹੈ, ਛੋਟੀਆਂ ਸਟਿਕਸ ਉਹ ਲੈਂਦੀਆਂ ਹੈਗੀਆਂ ਨੇ ਤੇ ਤਾਲ ਦੇ ਨਾਲ ਜਿਹੜਾ ਹੈਗਾ ਵਾ ਇੱਕ ਸਟੈਪ ਜਿਹੜਾ ਹੈਗਾ ਵਾ ਉਹ ਕਰਦੀਆਂ ਹੈਗੀਆਂ। ਨਾਚ ਦੇ ਵਿੱਚ ਕੋਈ ਗੀਤ ਨਹੀਂ ਸ਼ਾਮਿਲ ਹੁੰਦਾ, ਇਹ ਵੱਖਰੀ ਗੱਲ ਹੈ। ਜਦਕਿ ਜਦੋਂ ਅਸੀਂ ਡਾਂਡੀਆ ਖੇਡਦੇ ਹਾਂ ਤਾਂ ਉਸ ਦੇ ਵਿੱਚ ਗੀਤ ਵੀ ਆ ਜਾਂਦਾ ਹੈਗਾ ਵਾ। ਟਿੱਪਰੀ ਦਾ ਇਹ ਜਿਹੜਾ ਰੂਪ ਹੈਗਾ ਸੀ, ਇਹ ਮੁਲਤਾਨ, ਬਹਾਵਲਪੁਰ, ਉੱਤਰ ਪੱਛਮੀ ਪੰਜਾਬ, ਪਾਕਿਸਤਾਨ ਵਿੱਚ ਪ੍ਰਸਿੱਧ ਡੰਡਾਸ ਵਜੋਂ ਇੱਕ ਨਾਮ ਹੈਗਾ, ਉਹਦੇ ਨਾਮ ਨਾਲ ਹੀ ਜਾਣਿਆ ਜਾਂਦਾ ਹੈਗਾ ਵਾ। ਇਸ ਤੋਂ ਇਲਾਵਾ ਵੀ ਸਾਡੇ ਕੋਲ ਖਲਾ ਜਾਂ ਫ ਫੜੂਹਾ, ਵਾਢੀ ਨਾਚ, ਅਖਾੜਾ ਜਾਂ ਭਲਵਾਨੀ, ਛਿੰਗੋ, ਜੱਲੀ, ਪਠਾਣੀਆਂ, ਨਾਮਧਾਰੀ ਗੱਤਕਾ, ਸੁਥਰਿਆਂ ਦਾ ਨਾਚ ਹੋਰ ਵੀ ਮਿਲਦੇ ਨੇ, ਜੇ ਕਿ ਜੋ ਕਿ ਆਪਣੇ ਟਾਈਮ ਦੇ ਮੁਤਾਬਕ ਇਹ ਹੁਣ ਨਹੀਂ ਮਿਲਦੇ ਤੇ ਜਾਂ ਇਹਨਾਂ ਦੀਆਂ ਮੁਦਰਾਵਾਂ ਜਿਹੜੀਆਂ ਹੈਗੀਆਂ ਸੀ ਲੋਕ ਨਾਚਾਂ ਦਾ ਹਿੱਸਾ ਬਣ ਕੇ ਹੀ ਰਹਿ ਗਈਆਂ, ਮਤਲਬ ਹੋਰ ਕਿਸੇ ਦੇ ਵਿੱਚ ਮਿਕਸ ਹੋ ਗਈਆਂ। ਤੇ ਜੋ ਉਪਰੋਕਤ ਲੋਕ ਨਾਚ ਜਿੱਥੇ ਮਨ ਪਰਚਾਵੇ ਦਾ ਸਾਧਨ ਬਣਦੇ ਨੇ, ਤੇ ਨਾਲ ਦੇ ਨਾਲ ਇਹ ਹੁੰਦਾ ਜਦੋਂ ਇਹ ਪਹਿਲਾਂ ਪਾਉਂਦੇ ਸੀ ਨਾ ਤਾਂ ਉਹਨਾਂ ਦਾ ਸਰੀਰ ਬੜੇ ਖੁੱਲ੍ਹੇ ਖੁੱਲ੍ਹੇ ਰਹਿੰਦੇ ਸੀ, ਠੀਕ ਹੈ। ਜਿਵੇਂ ਅੱਜ ਐਕਸਰਸਾਈਜ਼ ਕਰ ਲਓ, ਯੋਗਾ ਕਰ ਲਓ, ਉਹਨਾਂ ਦੇ ਵਾਸਤੇ ਇਹੋ ਚੀਜ਼ ਹੁੰਦੀ ਸੀ। ਤੇ ਇਹ ਜਿਹੜੇ ਨਾਚ ਕਹਿੰਦੇ ਇਹਨਾਂ ਨੂੰ ਜਾਣੂ ਕਰਾਉਣਾ ਬਹੁਤ ਜ਼ਰੂਰੀ ਹੈ ਤਾਂ ਕਿ ਅਸੀਂ ਆਪਣੀ ਜੜ੍ਹਾਂ ਦੇ ਨਾਲ ਜੁੜੇ ਰਹੀਏ, ਕਿਉਂਕਿ ਇਹ ਜਿਹੜੇ ਨਾਚ ਇੱਥੇ ਦੱਸੇ ਹੋਏ ਨੇ ਇਹ ਜਾਂ ਤਾਂ ਸਾਨੂੰ ਪੁਰਾਣੀਆਂ ਕਿਤਾਬਾਂ ਦੇ ਵਿੱਚ ਮਿਲਣਗੇ ਜੇਕਰ ਅਸੀਂ ਉੱਥੇ ਦੇਖੇ ਹੋਣ, ਠੀਕ ਹੈ। ਸੋ ਇਹ ਹੈਗਾ ਸੀ ਅੱਜ ਦਾ ਟੌਪਿਕ। ਬਾਕੀ ਜਿਹੜਾ ਹੋਏਗਾ ਨੈਕਸਟ ਦੇ ਵਿੱਚ ਪੜਾਂਗੇ ਲੋਕ ਕਲਾਵਾਂ ਦੇ ਬਾਰੇ, ਤੇ ਜੋ ਕਿ ਹੁਣ ਅੱਗੇ ਟੌਪਿਕ ਆਏਗਾ। ਸੋ ਵੀਡੀਓ ਦੇਖਦੇ ਰਹੋ ਤੇ ਲਾਈਕ ਜ਼ਰੂਰ ਕਰਕੇ ਜਾਓ। ਓਕੇ ਜੀ, ਬਾਏ ਬਾਏ।